Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀਆਂ ਦੇ ਚਰਨਾਂ ਪਾਸ ਸਦਾ ਸਦਾ ਨਮਸਕਾਰ ਹੈ। Waheguru ਜੀ, ਪਾਠ ਕੋਲ ਰੱਖਦਿਆਂ ਜਲ ਦੀ ਜਿਹੜੀ ਮਹਾਨਤਾ ਹੈ, ਉਹ ਕਿਉਂ ਹੈ, ਉਹਦੇ ਪਿੱਛੇ ਕੁਝ ਕਾਰਨ ਹੈ। Waheguru ਜੀ, ਜਦੋਂ ਅਕਾਲ ਪੁਰਖ ਨੇ ਇਹ ਧਰਤੀ ਸਾਜੀ, ਇਹਦੀ ਥਾਪਣਾ ਕੀਤੀ ਪੰਜ ਤੱਤਾਂ ਦੇ ਨਾਲ, ਤੇ ਇਹਨਾਂ ਪੰਜ ਤੱਤਾਂ ਨੇ ਗੁਰੂ ਮਹਾਰਾਜ ਜੀਆਂ ਦੇ ਅੱਗੇ, ਅਕਾਲ ਪੁਰਖ ਅੱਗੇ ਇਹ ਬਚਨ ਕੀਤਾ ਸੀ ਕਿ ਅਸੀਂ ਸਦਾ ਆਪ ਜੀ ਨੂੰ ਯਾਦ ਰੱਖਾਂਗੇ। ਜਿਵੇਂ ਕਿ ਮਨੁੱਖਾ ਦੇਹੀ ਪ੍ਰਾਪਤ ਕਰਨ ਤੋਂ ਪਹਿਲਾਂ ਜੀਵ ਆਤਮਾ ਇਸ ਗੱਲ ਦੇ ਵਾਅਦੇ ਕਰਦੀ ਹੈ ਕਿ ਅਸੀਂ ਜਨਮ ਲੈ ਕੇ ਆਪ ਜੀ ਨੂੰ ਯਾਦ ਰੱਖਾਂਗੇ, ਪਰ ਅਸੀਂ ਭੁੱਲ ਜਾਂਦੇ ਹਾਂ। ਠੀਕ ਇਸੇ ਤਰ੍ਹਾਂ ਹੀ ਸੰਗਤ ਜੀ, ਚਾਰ ਤੱਤਵ ਜਿਹੜੇ ਨੇ ਉਹ ਗੁਰੂ ਜੀ ਨੂੰ ਭੁੱਲ ਗਏ, ਪਰ ਜਿਹੜਾ ਜਲ ਹੈ ਉਹਨੇ ਗੁਰੂ ਜੀ ਨੂੰ ਯਾਦ ਰੱਖਿਆ। Waheguru ਜੀ, ਘਰ ਵਿੱਚ ਜਦੋਂ ਆਪ ਜੀ ਦੇ ਬੱਚੇ, ਉਹਨਾਂ ਵਿੱਚੋਂ ਕੋਈ ਇੱਕ ਬੱਚਾ ਆਪ ਜੀ ਦਾ ਆਗਿਆਕਾਰ ਹੋਵੇ ਤੇ ਉਹਦੇ ਤੇ ਆਪ ਜੀ ਦੀ ਬਹੁਤ ਮਮਤਾ ਹੁੰਦੀ ਹੈ। ਇਸੇ ਕਾਰਨ ਜਿਹੜਾ ਜਲ ਹੈ ਉਹਦੇ ਤੇ ਗੁਰੂ ਮਹਾਰਾਜ ਜੀ ਦੀ ਵਿਸ਼ੇਸ਼ ਕਿਰਪਾ ਹੈ। ਉਹਦੇ ਵਿੱਚ ਇਹ ਬਹੁਤ ਵੱਡਾ ਗੁਣ ਹੈ ਕਿ ਉਹ ਆਪਣੇ ਆਸ-ਪਾਸ ਦਾ ਜਿਹੜਾ ਮਾਹੌਲ ਹੈ ਉਹਨੂੰ ਸੋਖ ਲੈਂਦਾ ਹੈ, ਉਹਦੇ ਗੁਣ ਆਪਣੇ ਵਿੱਚ ਪਾ ਲੈਂਦਾ ਹੈ। ਜੇ ਆਪ ਜੀ ਕੋਈ ਸੁਗੰਧ ਭਰੀ ਚੀਜ਼ ਜਲ ਦੇ ਕੋਲ ਰੱਖੋਗੇ ਇੱਕ ਜਾਂ ਦੋ ਦਿਨ, ਤੇ ਆਪ ਜੀ ਵੇਖੋ ਉਸ ਜਲ ਦੇ ਵਿੱਚ ਉਸ ਚੀਜ਼ ਦੀ ਸੁਗੰਧੀ ਆ ਜਾਂਦੀ ਹੈ। ਸੰਗਤ ਜੀ, ਇਸੇ ਤਰ੍ਹਾਂ ਹੀ ਜਦੋਂ ਕੋਈ ਪੁਰਾਣੇ ਸਮਾਂ ਦੇ ਵਿੱਚ ਸੰਤ ਮਹਾਂਪੁਰਸ਼ਾਂ ਨੇ ਬੰਦਗੀ ਕੀਤੀ ਬਹੁਤ ਭਾਰੀ, ਉਹਨਾਂ ਨੇ ਆਮ ਤੌਰ ਤੇ ਇਸ ਗੱਲ ਦਾ ਧਿਆਨ ਰੱਖਿਆ ਕਿ ਉਹ ਬੰਦਗੀ ਜਦੋਂ ਕਰਦੇ ਸਨ ਕਿਸੇ ਸੋਮੇ ਕੋਲ, ਕਿਸੇ ਝਰਨੇ ਜਾਂ ਕਿਸੇ ਨਦੀ ਦੇ ਕੋਲ, ਉਹ ਕਿਉਂ? ਕਿਉਂ ਜੋ ਜਿਹੜੀ ਗੁਰੂ ਮਹਾਰਾਜ ਜੀ ਦਾ ਨਾਮ ਹੈ, ਬਾਣੀ ਹੈ, ਉਹ ਅਜਾਈਂ ਨਾ ਜਾਵੇ। ਜਲ ਉਹਨੂੰ ਆਪਣੇ ਅੰਦਰ ਸੋਖ ਲੈਂਦਾ ਹੈ, ਉਹਦੇ ਵਿੱਚ ਸਮਰੱਥਾ ਹੈ। ਤੇ ਉਸ ਜਲ ਨੂੰ ਜਿਹੜੇ ਵੀ ਜੀਵ ਪੀਣ, ਮਨੁੱਖ ਪੀਣ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਆਮ ਤੌਰ ਤੇ ਹੀ ਝਰਨਿਆਂ ਵਿੱਚੋਂ, ਨਦੀਆਂ ਵਿੱਚੋਂ, ਸੋਮਿਆਂ ਵਿੱਚੋਂ ਪਾਣੀ ਪੀਤਾ ਜਾਂਦਾ ਸੀ। ਅਸੀਂ ਖੁਦ ਆਪਣੇ ਬਚਪਨ ਦੇ ਵਿੱਚ ਸੋਮਿਆਂ ਵਿੱਚੋਂ ਪਾਣੀ ਪੀਤਾ ਹੈ, ਕਿਉਂਕਿ ਉਹ ਬਹੁਤ ਸ਼ੁੱਧ ਹੁੰਦਾ ਹੈ, ਉਹ ਸਿੱਧਾ ਧਰਤੀ ਵਿੱਚੋਂ ਉੱਪਰ ਨੂੰ ਫੁਵਾਰੇ ਦੀ ਤਰ੍ਹਾਂ ਆਉਂਦਾ ਹੈ। ਪਰ ਅੱਜ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਤੇ ਇਹ ਵੀ ਨਹੀਂ ਪਤਾ ਸੰਗਤ ਜੀ ਸੋਮੇ ਕੀ ਹੁੰਦੇ ਸਨ। ਹੁਣ ਤੇ ਆਮ ਤੌਰ ਤੇ ਸੋਮੇ ਵੇਖਣ ਨੂੰ ਮਿਲਦੇ ਨਹੀਂ। ਸੋ ਉਹਦਾ ਇਹ ਕਾਰਨ ਸੀ Waheguru ਜੀ ਕਿ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਸੰਤ ਮਹਾਂਪੁਰਸ਼ ਬੰਦਗੀ ਕਰਦੇ ਸਨ, ਉਹਦਾ ਕੋਈ ਨਾ ਕੋਈ ਕਿਣਕਾ ਜਲ ਵਿੱਚ ਰਹਿੰਦਾ ਸੀ, ਤਾਂ ਹੀ ਉਹਨਾਂ ਲੋਕਾਂ ਦੇ ਸੁਭਾਵਾਂ ਦੇ ਵਿੱਚ ਵੀ ਫਰਕ ਸੀ, ਠੰਡ ਸੀ।
Waheguru ji, ਜਦੋਂ ਆਪ ਜੀ ਕਿਸੇ ਵੀ ਗੁਰੂ ਘਰ ਜਾਂਦੇ ਹੋ, ਇਤਿਹਾਸਿਕ ਗੁਰੂ ਘਰਾਂ ਦੇ ਵਿੱਚ ਜਾਂਦੇ ਹੋ ਜਾਂ ਜਿੱਥੇ ਦਿਨ ਰਾਤ gurbani ਚੱਲਦੀ ਹੈ, ਉੱਥੇ ਸਰੋਵਰ ਹੁੰਦੇ ਨੇ। ਉਹਦੇ ਪਿੱਛੇ ਇਹੀ ਕਾਰਨ ਹੈ ਕਿ ਜਿਹੜੀ gurbani ਦੀ ਤਾਸੀਰ ਹੈ, ਅਨੰਤ ਸ਼ਕਤੀ ਹੈ, ਉਹ ਅਜਾਈਂ ਨਾ ਜਾਵੇ, ਉਹ ਜਲ ਵਿੱਚ ਪਵੇ। ਤਾਂ ਹੀ ਸੰਗਤ ਜੀ ਹਰਿਮੰਦਰ ਸਾਹਿਬ ਜਾ ਕੇ ਜਦੋਂ ਤੁਸੀਂ ਇਸ਼ਨਾਨ ਕਰਦੇ ਹੋ, ਜਲ ਆਪਣੇ ਘਰ ਲਿਆ ਕੇ ਵਰਤਦੇ ਹੋ, ਪੀਂਦੇ ਹੋ, ਜਿਹੜੇ ਅਸਾਧ ਰੋਗ ਨੇ ਉਹ ਗੁਰੂ ਮਹਾਰਾਜ ਜੀ ਆਪਣੀ ਕਿਰਪਾ ਨਾਲ ਖਤਮ ਕਰ ਦਿੰਦੇ ਨੇ। ਸੋ ਸੰਗਤ ਜੀ, ਜਦੋਂ ਵੀ ਆਪ ਜੀ ਪਾਠ ਕਰੋ, ਆਪਣੇ ਘਰ ਦੇ ਵਿੱਚ ਇਹ ਨਿਯਮ ਬਣਾਓ ਕਿ ਪਾਠ ਬਾਅਦ ਵਿੱਚ ਸ਼ੁਰੂ ਕਰਨਾ ਹੈ, ਪਹਿਲਾਂ ਕੋਲ ਜਲ ਰੱਖਣਾ ਹੈ, ਪਰ ਉਹਨੂੰ ਢੱਕਣਾ ਨਹੀਂ। ਚਾਹੇ nitnem ਹੋਵੇ, moolMantra ਹੋਵੇ, ਗੁਰਮੰਤਰ, gurbani, ਕੋਈ ਵੀ ਆਪ ਜੀ ਪਾਠ ਕਰਦੇ ਹੋ, ਕੋਲ ਜਲ ਰੱਖੋ, ਤਾਂ ਜੋ ਉਹਦੀ ਜਿਹੜੀ ਸਾਰੀ ਤਾਸੀਰ ਹੈ ਉਹ ਜਲ ਵਿੱਚ ਆ ਜਾਵੇ ਤੇ ਉਸ ਜਲ ਨੂੰ ਆਪਣੇ ਪਰਿਵਾਰ ਨੂੰ ਛਕਾਓ, ਘਰ ਵਿੱਚ ਛੱਟੇ ਦਿਓ। ਸੰਗਤ ਜੀ, ਆਪ ਜੀ ਇਹ ਕੰਮ ਕਰਕੇ ਵੇਖੋ, 2, 4, 6 ਮਹੀਨਿਆਂ ਬਾਅਦ ਆਪ ਜੀ ਨੂੰ ਫਰਕ ਜ਼ਰੂਰ ਦਿਸੇਗਾ। ਗੁਰੂ ਮਹਾਰਾਜ ਜੀ ਦੀ ਕਿਰਪਾ ਸਹਿਜੇ ਸਹਿਜੇ ਵਰਤਣ ਲੱਗ ਜਾਂਦੀ ਹੈ। ਸੋ ਸੰਗਤ ਜੀ, ਆਪ ਜੀ ਕੁਛ ਵੀ ਕਾਰਜ ਕਰਦੇ ਹੋ, ਉਹਦੇ ਪਿੱਛੇ ਉਦਮ ਹੁੰਦਾ ਹੀ ਹੈ। ਜੇ ਬੱਚੇ ਨੇ ਤੇ ਉਹ ਵਿੱਦਿਆ ਪ੍ਰਾਪਤੀ ਲਈ ਉਦਮ ਕਰਕੇ ਹੀ ਸਵੇਰੇ ਉੱਠਦੇ ਨੇ। ਸੋ ਇਸੇ ਤਰ੍ਹਾਂ ਜੇ ਸੰਸਾਰੀ ਕਾਰਜ ਨੇ, ਇਸੇ ਤਰ੍ਹਾਂ ਹੀ ਸੰਗਤ ਜੀ ਧਾਰਮਿਕ ਕਾਰਜ ਵੀ ਜਿਹੜੇ ਨੇ ਉਹ ਉਦਮ ਕਰਕੇ ਹੀ ਸੰਭਵ ਨੇ। ਇਸ ਲਈ ਆਪ ਜੀ ਅੱਗੋਂ ਤੋਂ ਜਿੱਥੋਂ ਤੱਕ ਸੰਭਵ ਹੋ ਸਕੇ ਆਪਣੇ ਕੋਲ ਜਲ ਰੱਖ ਕੇ ਤੇ ਉਹਦੇ ਉੱਤੇ ਬਾਣੀ ਦਾ ਜਾਪ ਕਰਿਆ ਕਰੋ ਕੋਲ ਬੈਠ ਕੇ, ਤਾਂ ਜੋ ਜਿਹੜੀ ਬੰਦਗੀ ਹੈ ਉਹ ਅਜਾਈਂ ਨਾ ਜਾਵੇ। ਕਿਉਂਕਿ ਸੰਗਤ ਜੀ, ਜਿਹੜਾ ਇਨਸਾਨ ਦੁੱਧ ਦੇ ਗੁਣ ਨੂੰ, ਉਹਦੇ ਮੁੱਲ ਨੂੰ ਜਾਣਦਾ ਹੈ, ਉਹ ਕਦੀ ਵੀ ਉਹਨੂੰ ਰੋੜ੍ਹੇਗਾ ਨਹੀਂ, ਉਹਨੂੰ ਸੰਭਾਲ ਕੇ ਰੱਖਿਆ ਜਾਂਦਾ ਹੈ, ਕਿਉਂਕਿ ਉਹਦੇ ਵਿੱਚ ਬਹੁਤ ਵਸਤੂਆਂ ਹੁੰਦੀਆਂ ਨੇ। ਘਿਓ ਹੁੰਦਾ ਹੈ, ਉਹਦੇ 'ਚੋਂ ਭਾਵੇਂ ਦਹੀਂ ਬਣਾ ਲਓ, ਲੱਸੀ ਬਣਾ ਲਓ, ਕੱਚੀ ਲੱਸੀ ਬਣਾ ਲਓ, ਕਰੀਮ ਕੱਢ ਲਓ, ਖੋਇਆ ਬਣਾ ਲਓ। ਇਸੇ ਕਰਕੇ ਹੀ ਸੰਗਤ ਜੀ, gurbani ਸਿਰਫ ਇੱਕ ਹੀ ਕਾਜ ਨਹੀਂ ਕਰਦੀ ਕਿ ਅਸੀਂ ਪਾਠ ਕਰਾਂਗੇ ਸਾਨੂੰ ਗੁਰੂ ਮਹਾਰਾਜ ਜੀਵਨ ਸਫਲਾ ਕਰਨਗੇ, ਬਲਕਿ ਇਸ ਸੰਸਾਰ ਦੇ ਵੀ ਸਭੇ ਕਾਰਜ ਸਹਿਜੇ ਹੋਣਗੇ ਤੇ ਅੰਤ ਨੂੰ ਗੁਰੂ ਮਹਾਰਾਜ ਜੀਵਨ ਸਫਲਾ ਵੀ ਕਰਦੇ ਨੇ। ਸੋ ਇਸ ਕਰਕੇ ਅੱਗੋਂ ਵਾਸਤੇ ਸੰਗਤ ਜੀ, ਆਪ ਜੀ ਕਿਰਪਾ ਕਰਕੇ ਕੋਲ ਜਲ ਰੱਖ ਕੇ ਤੇ ਉਸ ਜਲ ਨੂੰ ਆਪਣੇ ਪਰਿਵਾਰ ਨੂੰ ਛਕਾਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।